ਤਾਂ ਪੰਜਾਬ ਦੇ ਵਿੱਚ ਬੇਅਦਬੀਆਂ ਦੇ ਮਾਮਲੇ ਲਗਾਤਾਰ ਸਾਹਮne ਆ ਰਹੇ ਨੇ ਤੇ ਇੱਕ ਹੋਰ ਅਜੀ ਹੈ ਮਾਮਲਾ ਸਾਹਮne ਆਇਆ ਜਿੱਥੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ कूड़े दी गाड़ी ਦੇ ਵਿੱਚ ਉਹ ਗੁਟਕਾ ਸਾਹਿਬ ਦੇ ਅੰਗ ਬਰਾਮਦ ਹੋਏ ਨੇ ਜਿਸ ਮਕਰੋ ਸਿੱਖ ਸੰਗਤਾਂ ਦੇ ਵਿੱਚ ਰੋਜ਼ ਪਾਇਆ ਜਾਂਦਾ ਫਿਲਹਾਲ ਜੋ ਜਾਣਕਾਰੀ ਸਾਹਮਣੇ ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਜੋ ਕੂੜੇ ਵਾਲੀ ਗੱਡੀ ਦਾ ਡਰਾਈਵਰ ਸੀ ਜਿਵੇਂ ਹੀ ਕੂੜਾ ਸੁੱਟਣ ਲੱਗਦਾ ਹੈ ਤਾਂ ਉਸ ਨੂੰ ਉਸ ਦੇ ਵਿੱਚ ਗੁਟਕਾ ਸਾਹਿਬ ਦੇ ਅੰਗ ਬਰਾਮਦ ਹੁੰਦੇ ਨੇ ਉਸ ਤੋਂ ਬਾਅਦ ਨਾਲ ਲੱਗਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੂੰ ਦਿੱਤੇ ਜਾਂਦੇ ਨੇ ਇਸ ਘਟਨਾ ਦੇ ਬਕਰੋ ਸਤਿਕਾਰ ਕਮੇਟੀ ਵੀ ਮੌਕੇ ਤੇ ਪਹੁੰਚ ਜਾਂਦੀ ਆ ਤੇ ਉਹਨਾਂ ਵੱਲੋਂ ਪੂਰੀ ਸਥਿਤੀ ਦਾ ਜਾਇਜ਼ਾ ਲਿਆ ਜਾਂਦਾ ਹੈ ਅਤੇ ਜਦੋਂ ਗਰੰਥੀ ਸਿੰਘ ਨੂੰ ਪੁੱਛਿਆ ਜਾਂਦਾ ਕਿ ਉਹ ਸਾਕਸ਼ੀ ਕੌਣ ਸੀਗਾ ਜਿਸ ਵੱਲੋਂ ਇਹ ਗੁਟਕਾ ਸਾਹਿਬ ਦੇ ਅੰਗੂਸ ਨੂੰ ਦਿੱਤੇ ਗਏ ਨੇ ਤਾਂ ਗਰੰਥੀ ਸਿੰਘ ਕੋਲ ਗੱਲ ਕਹੀ ਜਾਂਦੀ ਹੈ ਕਿ ਜਿਸ ਜਗ੍ਹਾ ਉੱਤੇ ਡਰਾਈਵਰ ਵੱਲੋਂ ਦਿੱਤੇ ਗਏ ਸੀਗੇ ਉਸ ਜਗ੍ਹਾ ਤਾਂ ਜਿਹੜਾ ਸੀਸੀਟੀਵੀ ਕੈਮਰਾ ਹੈ ਉਹ ਕੰਮ ਨਹੀਂ ਕਰ ਰਿਹਾ ਤੇ ਉਸ ਨੂੰ ਲੈ ਕੇ ਸਤਕਾਰ ਕਮੇਟੀ ਵੱਲੋਂ ਜਿਹੜੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਕੀਤੇ ਗਏ ਨੇ ਫਿਲਹਾਲ ਤੋਂ ਅੰਦਾਜ਼ਨ ਹੈ ਕਿ ਜਿਹੜੀ ਘਟਨਾ ਹੈ ਗਈ ਹੈ ਅੰਮ੍ਰਿਤਸਰ ਦੇ ਰਣਜੀਤ ਅਵੇਨਿਊ ਤੋਂ ਸਾਹਮਣੇ ਆਇਆ ਜਿੱਥੇ ਗੱਡੀ ਦੇ ਵਿੱਚ ਗੁਟਕਾ ਸਾਹਿਬ ਦੇ ਅੰਗ ਮਿਲਨ ਤੋਂ ਬਾਅਦ ਸਿੱਖ ਸੰਗਤਾਂ ਦੇ ਵਿੱਚ ਰੋਸ ਵੀ ਪਾਇਆ ਜਾ ਰਿਹਾ ਫਿਲਹਾਲ ਤੁਹਾਨੂੰ ਦੱਸਣੀ ਹੈ ਕਿ ਗੱਡੀ ਦੇ ਡਰਾਈਵਰ ਵੱਲੋਂ ਜਿਹੜੇ ਇਹ ਅੰਗ ਹੈ ਡੀ ਬਲੌਕ ਸਿੱਤੇ ਗੁਰਦੁਆਰਾ ਗੁਰੂ ਨਾਨਕ ਪ੍ਰਕਾਰ ਸਾਹਿਬ ਦੇ ਵਿੱਚ ਜਮ੍ਹਾਂ ਕਰਵਾਏ ਗਏ ਨੇ ਪਰ ਗੁਰਦੁਆਰੇ ਦੇ ਪ੍ਰਬੰਧਕਾਂ ਨੇ ਇਹ ਕਹਿ ਕੇ ਇਨਕਾਰ ਕਰ ਦਿੱਤੇ ਕਿ ਉਹਨਾਂ ਕੋਲ ਅਜੇ ਹਾ ਕੁਝ ਵੀ ਨਹੀਂ ਪਹੁੰਚਿਆ ਅਤੇ ਨਾਲ ਹੀ ਸੀਸੀਟੀਵੀ ਕੈਮਰੇ ਨਾਲ ਚੱਲਣ ਦੀ ਵੀ ਗੱਲ ਕੀਤੀ ਹੈ ਤੇ ਇਸ ਮਾਮਲੇ ਤੋਂ ਬਾਅਦ ਸਿੱਖ ਜਥੇਬੰਦੀਆਂ ਜਿਵੇਂ ਕਿ 올 ਇੰਡੀਆ ਸਿੱਖ ਸਤਿਕਾਰ ਕਮੇਟੀਆਂ ਤੇ ਹੋਰ ਸੰਗਠਨਾਂ ਨੇ ਗੰਭੀਰ ਰੋਸ ਜਤਾਇਆ ਉਹਨਾਂ ਕਿਹਾ ਕਿ ਜੇ ਪ੍ਰਸ਼ਾਸਨ ਨੇ ਮੌਕੇ ਉੱਤੇ ਇਸ ਦੀ ਕਾਰਵਾਈ ਨਾ ਕੀਤੀ ਤਾਂ ਉਹਨਾਂ ਵੱਲੋਂ ਆਪਣੇ ਪੱਧਰ ਉੱਤੇ ਜਿਹੜਾ ਸੰਘਰਸ਼ ਹੈ ਉਹ ਲਿਖਿਆ ਜਾਵੇਗਾ ਤੇ ਇਸ ਘਟਨਾ ਨੂੰ ਲੈ ਕੇ ਹੋਰ ਕੀ ਕੁਝ ਕਹਿੰਦੇ ਨਜ਼ਰ ਆਏ ਸੁਣਦੇ ਆਂ ਸਾਡੇ ਦਾ ਵੀ ਘਰਾਓ ਕਰਾਂਗੇ ਜੋ ਸਾਡੇ ਕੋਲ ਪਾਵਰੇ ਗੁਰੂ ਸਾਹਿਬ ਜੀ ਦੀ ਸਮਰਥਾ ਹੈ ਜਰੂਰ ਕਰਾਂਗੇ ਤੇ ਜਿਹੜਾ ਪਰਚਾ ਵਾ ਇਹ ਤੇ ਅਸੀਂ ਹਰ ਹਾਲਤ ਵਿੱਚ ਕਰਾ ਕੇ ਜਾਵਾਂਗੇ ਜੋ ਮਰਜ਼ੀ ਹੋ ਜੇ ਅਸੀਂ ਜਾਣ ਵਾਲੇ ਨਹੀਂ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਬਾਬਾ 파ਰਸ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਲ ਇੰਡੀਆ ਸੇ ਇੱਕ ਸਤਕਾਰ ਕਮੇਟੀ ਤੋਂ ਆਪਾਂ ਦੱਸਣਾ ਚਾਹੁੰਦੇ ਆਂ ਕਿ ਪ੍ਰਸ਼ਾਸਨ ਨੂੰ ਹੋਣੀ ਇਹੋ ਬੇਨਤੀ ਕਰਨਾ ਆਏ ਆਂ ਕਿ ਇੱਕ ਦੇ ਦੋਸ਼ੀ ਲੱਭੇ ਜਾਣ ਕੂੜੇ ਵਾਲਿਆਂ ਦੇ ਨਾਲ ਜਾ ਕੇ ਵੀ ਕੂੜਾ ਕਿਹਦੇ ਘਰੋਂ ਛੁੱਟਿਆ ਪੋਤੀ ਸਾਹਿਬ ਕਿੰਨਾਂ ਨੇ ਛੁੱਟੇ ਲਬਾਬੇ ਦੇ ਪਾਸ ਪਾ ਕੇ ਤੇ ਦੂਜੀ ਜਿਹੜੀ ਸਾਡੀ ਗੱਲ ਹੈ ਉਹ ਇਹ ਆ ਕਿ ਉਹ ਪੋਤੀ ਸਾਹਿਬ ਜਿਹੜਾ ਕੂੜੇ ਵਾਲਾ ਵੀਰ ਲੈ ਕੇ ਜਾ ਕੇ ਗੁਰਦੁਆਰਾ ਸਾਹਿਬ ਦੇ ਕੇ ਆਇਆ ਵਾ ਉਹ ਗੁਰਦੁਆਰੇ ਸਾਹਿਬ ਜਾ ਕੇ ਉਹਨੇ ਕਿੰਨੂ ਦਿੱਤੇ ਉਹ ਬੰਦੇ ਕੌਣ ਆ ਉਹ ਲੁਭਾਵੇ ਜੇ ਅਸੀਂ ਨਾਲ ਗਏ ਆ ਤੇ ਗੁਰੂ ਘਰ ਵਾਲੇ ਕਹਿੰਦੇ ਆ ਵੀ ਸਾਡਾ ਇਹ ਕੈਮਰਾ ਨਹੀਂ ਚਾਹਤਾ ਬਾਕੀ ਚੱਲਣ ਦੇ ਕੈਮਰੇ ਤੇ ਜਿੱਥੋਂ ਫੋਟੋ ਹੋਣੀ ਉਹ ਗੁਰਕਾ ਉਹ ਦੇਖ ਕੇ ਆਏ ਗੁਰਕਾ ਸਾਹਿਬ ਉਹ ਕਿਸ ਨੂੰ ਫੜਾ ਕੇ ਆਏ ਤੇ ਉਹ ਅੱਗੋਂ ਕਹਿੰਦੇ ਆ ਵੀ ਗੁਰਦੁਆਰੇ ਵਾਲੇ ਕਹਿੰਦੇ ਸਾਨੂੰ ਨਹੀਂ ਫੜਾਇਆ ਇੱਥੇ ਕੋਈ ਮਤਾ ਢੇਕਣ ਆਇਆ ਹੀ ਉਹਨਾਂ ਨੂੰ ਫੜਾ ਗਏ ਆ ਉਹ ਉਹ ਵੀ ਵਿਖਰ ਉਹ ਪੁਲਿਸ ਇਨਵੈਸਟੀਗੇਟ ਕਰੇ ਗੁਰਦੁਆਰਾ ਸਾਹਿਬ ਜੀ ਗੁਰਨਾਨਕ ਪ੍ਰਕਾਸ਼ ਏ ਬਲੌਗ ਦੇ ਵਿੱਚ ਡੀ ਬਲੌਗ ਦੇ ਵਿੱਚ ਹਾਂ ਜੀ ਜਦੋਂ ਵੱਡਾ ਹੋਵੇ ਤਾਂ ਕੈਮਰੇ ਬੰਦ ਹੋਣ ਕੈਮਰੇ ਬਾਕੀ ਚੱਲਦੇ ਆ ਉਹ ਕਿੰਨੇ ਵੀ ਜਿੱਥੇ ਜਿੱਥੇ ਉਹ ਫੜਾਏ ਨੇ ਉਹ ਕੈਮਰਾ ਬੰਦੇ ਆ ਜੀ ਚਾਹੁੰਦੇ ਕੀ ਆ ਅਸੀਂ ਕਿੰਨੇ ਵੀ ਗੁਰਕਾ ਹੈ ਵੀ ਬਰਾਮਤ ਕੀਤੇ ਜਾਂ ਪੁੱਤੀ ਸਾਹਿਬ ਬਰਾਮਤ ਕੀਤੀ ਜਾਵੇ ਵੀ ਉਹ ਕਿੰਨਾ ਨੂੰ ਦਿੱਤੇ ਆ ਉਹ ਵੀ ਲੱਭੇ ਆਣ ਬੰਦੇ ਤੁਹਾਡੇ ਵੱਲੋਂ ਹੁਣ ਅਸੀਂ ਸਾਰੇ ਅਸੀਂ ਵੀ ਕੋਈ ਅਸੀਂ ਸਾਰਾ ਕੋਈ ਭਜਨਸ ਕਰਨ ਦੇ ਕੱਲ ਦੀ ਤੁਹਾਨੂੰ ਕੋਈ ਮਤਲਬ ਕਿ ਰਾਹ ਨਹੀਂ ਕੋਈ ਦੇ ਰਹੇ ਪ੍ਰਸ਼ਾਸਨ ਦੀ ਮਤ ਲੈ ਆਂਦੇ ਆ ਅੱਗੇ ਕੱਲ ਦੇ ਵੀ ਥਾਣੇ ਹੁਣ ਵੀ ਥਾਣੇ ਘਲੋਤੇ ਸਹੀ ਤੁਹਾਡੇ ਵੱਲੋਂ ਅਪਰੋਚ ਕੀਤੀ ਗਈ ਗੁਰਦੁਆਰਾ ਸਾਹਿਬ ਜਾ ਕੇ ਉਹ ਗੁਰਕਾ ਸਾਹਿਬ ਬਰਾਮਤ ਹਾਂਜੀ ਹਾਂਜੀ ਗਏ ਨਾਲ ਲੈ ਕੇ ਗਏ ਆ ਜੀ ਐਸਐਸਓ ਸਾਹਿਬ ਸਾਰੇ ਗਏ ਨਾ ਉਹ ਕੈਮਰੇ ਚੱਕ ਕੀਤੇ ਕਹਿੰਦੇ ਕੈਮਰਾ ਬੰਦ ਆ ਜੀ ਉਹ ਪਾਸਵਰਡ ਨਹੀਂ ਖੁੱਲਣ ਦਿਆ ਉਹ ਕੈਮਰਾ ਬੰਦ ਆ ਜੀ ਮੰਗ ਕੀ ਕਰਦੇ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਜਿਹੜੇ ਦੋਸ਼ੀ ਉਹਨਾਂ ਦੀ ਭਾਲ ਕੀਤੀ ਜਾਵੇ ਤੇ ਜਿਹੜੇ ਗੁਰੂ ਜਿਹੜੇ ਗੁਰਕਾ ਸਾਹਿਬ ਜੀ ਪੋਤੀ ਸਾਹਿਬ ਵੀ ਉਹ ਵੀ ਬਰਾਮਦ ਕੀਤੇ ਜਾਣ ਵੀ ਉਹ ਗਏ ਕਿੰਨਾ ਕੋ ਇਹ ਬੇਨਤੀ ਹੈ ਜੀ ਸਾਡੀ ਦਾਸ ਮਨਦੀਪ ਸਿੰਘ ਸੇਵਾਦਾਰ ਧੰਨ ਗੁਰੂ ਗ੍ਰੰਥ ਸਾਹਿਬ ਆਲ ਇੰਡੀਆ ਸਤਕਾਰ ਕਮੇਟੀ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੀ ਮਜੀਠਾ ਰੋਡ ਤੋਂ ਅਸੀਂ ਕੱਲ ਤੇ ਡਾਇਰ ਡਰਖਾਸਤ ਵੀ ਜਿਹੜੀ ਉਹ ਆਪਣੇ ਵੱਲੋਂ ਅਸੀਂ ਲਿਖਾਤੀ ਆ ਇਹ ਜਿਹੜਾ ਅਨਜੀਤਾ ਵੀ ਨੂੰ ਥਾਣਾ ਪੈਂਦਾ ਸੀਟ ਵਿਜਨ ਇਹ ਸਿਰਫ ਇੱਥੇ ਕਰਾਈ ਆ ਜੀ ਹਾਂਜੀ ਕੀ ਮੈਟਰ ਕੀ ਮਹਾਰਾ ਜੀ ਮੈਟਰ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਅੱਠ ਪੋਤੇ ਅੱਠ ਗੁੜਕਾ ਸਾਹਿਬ ਆ ਇੱਕ ਪੋਤੀ ਸਾਹਿਬ ਵੱਡਾ ਵੀ ਏਡੀ ਵੱਡੀ ਘਟਨਾ ਹੋਈ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ ਬਹੁਤ ਮੰਦ ਭਾਗੀ ਗੱਲ ਆ ਜੀ ਅੱਠ ਪੋਤੀ ਸਾਹਿਬਾਂ ਕੋੜੇ ਪ੍ਰਕਤ ਤਰਤੀ ਦੇ ਕੋਟੇ ਹਾਂਜੀ ਹਾਂਜੀ ਉੱਥੇ ਬੇਦਬੀ ਹੋ ਜਾਣਾ ਸ਼੍ਰੋਮਣੀ ਕਮੇਟੀ ਦੇ ਕੰਮ ਤੱਕ ਜੂਨ ਤੱਕ ਨਾ ਸਰਕਣਾ ਪ੍ਰਸ਼ਾਸਨ ਤੁਹਾਡੀ ਗੱਲ ਨਾ ਸੁਨੇ ਈ ਸਮੇਂ ਦੇਣੀ ਬਹੁਤ ਬਹੁਤ ਮਦ ਪਾ ਕੇ ਖਬਰ ਹੈ ਜੀ ਪਹਿਲ ਤੇ ਹਤਾਰ ਤੇ ਜਿਹੜਾ ਕਾਰਵਾਈ ਹੈ ਸ਼੍ਰੋਮਣੀ ਕਮੇਟੀ ਦੀ ਬੰਚਾਈ ਦੀ ਆ ਜੇ ਅਗਰ ਜਹੇਦਾਰ ਇੱਕ ਬਿਆਨ ਦੇ ਦੇ ਤੇ ਸਾਰਾ ਕੁਝ ਮਸਲਾ ਹੱਲ ਹੋ ਸਕਦਾ ਪਰ ਪਤਾ ਨਹੀਂ ਕਿਉਂ ਸੁੱਤੇ ਜਾਂ ਕੀ ਗੱਲ ਗੁਰੂ ਗ੍ਰੰਥ ਸਾਹਿਬ ਸਾਡਾ ਕੱਲਿਆਂ ਦਾ ਪੂਰੇ ਜਗਤ ਦਾ ਵਾ ਉਸ ਤਰ੍ਹਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਇੱਕ ਦੋ ਚੇ ਨੂੰ ਬੜਾ ਕਰਦੇ ਅਸੀਂ ਇਹ ਕਰਦਾ ਪਰ ਜਦੋਂ ਇਹੋ ਜਿਹੀ ਘਟਨਾ ਹੁੰਦੀ ਉਦੋਂ ਕੋਈ ਕਠਾ ਨਹੀਂ ਹੁੰਦਾ ਤੇ ਹੁਣ ਵੀ ਜਿਹੜੇ ਜਾਗਤ ਵਿੱਚ ਮੀਰ ਵਾਲੇ ਨੇ ਉਹਨੇ ਬੇਨਤੀ ਆ ਵੀ ਆਜੋ ਆਹੀਂ ਆਪਣਾ ਜਿਹੜਾ ਇਹਦੀ ਬੇਦਬੀ ਹੋਈ ਹੈ ਦਾ ਕੋਈ ਹੱਲ ਹੈ ਜਿਹੜਾ ਉਹ ਕਰ ਸਕੀਏ ਮਿਲ ਕੇ ਬਾਬਾ ਜੀ ਤੁਸੀਂ ਨੋਟਿਸ ਚ ਲਿਆਂਦਾ ਐ ਜੀ ਪੀਸੀ ਦਫਤਰ ਜਾਂ ਜੱਜਦਾਰ ਸਾਹਿਬ ਨੂੰ ਨੋਟਿਸ ਚ ਲਿਆਂਦਾ ਬਾਬਾ ਜੀ ਲਿਆਂਦਾ ਪਰ ਸਾਡੀ ਗੱਲ ਨਹੀਂ ਇੱਥੇ ਕੁਝ ਕਹਿੰਦੇ ਕੱਲ ਦਾ ਲਿਆਂਦਾ ਲੈ ਬੋਲ ਲਿਆਂਦਾ ਛੁੱਟੀ ਹੈ ਜੀ ਬਸ ਠਾਣੇ ਨੂੰ ਕਹਿੰਨੇ ਆ ਵੀ ਜੋ ਵੀ ਘਟਨਾ ਨਸ਼ਰ ਹੋਣੀ ਚਾਹੀਦੀ ਹੈ ਸੰਗਤ ਦੇ ਵਿੱਚ ਕਿਉਂਕਿ ਇਹ ਛੋਟੀ ਘਟਨਾ ਨਹੀਂ ਬਹੁਤ ਵੱਡੀ ਆ ਜੇ ਇਸ ਘਟਨਾ ਦੇ ਨਾਲ ਹਰ ਸੇਖ ਦਾ ਜਿਹੜਾ ਹਿੱਤਤਾ ਉਲੰਘਿਆ ਜਾਂਦਾ ਇਸ ਕਰਕੇ ਅਸੀਂ ਕਹਿੰਨੇ ਆ ਵੀ ਜੋ ਵੀ ਸਖਸੀਅਤ ਉਸ ਨੂੰ ਸਾਹਮਣੇ ਸਭ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕਰਨੇ ਪ੍ਰਸ਼ਾਸਨ ਕਿੰਦਾ ਰੋਟੀਰੀਆ ਕਿਉਂਕਿ 24 ਘੰਟੇ ਦੇ ਆਸ-ਪਾਸ ਹੋ ਗਏ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਬਿਲਕੁਲ ਪ੍ਰਸ਼ਾਸਨ ਨਾਲ ਗੱਲ ਹੋਈ ਐ ਸਾਕੋ ਸਾਹਮਣੇ ਗੱਲ ਹੋਈ ਆ ਉਹ ਕਹਿੰਦੇ ਆ ਕਿ ਅਸੀਂ ਜਿਹੜੇ ਜਿਹੜੇ ਘਰਾਂ ਦੇ ਵਿੱਚੋਂ ਇਹ ਕੂੜਾ ਲਿਆਂਦਾ ਤੇ ਉਹ ਨਾਲ ਆਪਣੇ ਜਿਹੜੇ ਬੰਦਾ ਜਿਹੜਾ ਕੂੜੇ ਵਾਲਾ ਹੀ ਉਹਨੂੰ ਨਾਲ ਖੜਕੇ ਉਹ ਘਰ ਦੇ ਵਿੱਚ ਕੈਮਰੇ ਖੋਲ ਕੇ ਤੇ ਆਪਣਾ ਜਿਹੜੀ ਕਾਰਵਾਈ ਉਹ ਕਰ ਰਹੇ ਆ ਤੇ ਬਾਕੀ ਸੇ ਜਿਹੜੇ ਗੁਰਦੁਆਰੇ ਗੁਰਕਾ ਸਾਹਿਬ ਦੇ ਕੇ ਆਏ ਆ ਉਸ ਗੁਰੂ ਘਰ ਦਾ ਜਿਹੜਾ ਬਾਹਰ ਦਾ ਜਿਹੜਾ ਕੈਮਰਾ ਉਹ ਵੀ ਬੰਦ ਹੋਇਆ ਤੇ ਜਿਹੜਾ ਉਸ ਹੋਂ ਦਾ ਜਿਹੜਾ ਆਪਣਾ ਇਹ ਜੁਟਰਿਆ ਉਹਦਾ ਜਿਹੜਾ ਪਾਸਵਰਡ ਉਹ ਵੀ ਨਹੀਂ ਖੁੱਲ ਰਿਹਾ ਪਤਾ ਨਹੀਂ ਕਿਉਂ ਕੱਲ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਇਹੋ ਜੀ ਗੱਲ ਹੁੰਦੀ ਉਹਦਾ ਕੈਮਰਾ ਵੀ ਬੰਦ ਹੋ ਜਾਂਦੇ ਆ ਜੀ ਸਰ ਜਿਹੜੀ ਦੇਖ ਪੀੜੀ ਘਟਨਾ ਆਪਦੀ ਹੈ ਕੀ ਮੰਨਣਾ ਤੁਸੀਂ ਸਾਡੇ ਕੋਲ ਇਹ ਇਨਫੋਰਮੇਸ਼ਨ ਆਈ ਹੈ ਕਿ ਜਿਹੜੇ ਗੁਟਕਾ ਸਾਹਿਬ ਨੇ ਉਹ ਬਰਾਮਦ ਹੋਏ ਆ ਜੋਗੀ ਗੁਰਦੁਆਰੇ ਸਾਹਿਬ ਤੇ ਡੀਕਲੋਗਿਜ਼ੇਸ਼ਨ ਦਿਖਾਈ ਗਏ ਸੀ ਤੋ ਜਿਹੜੇ ਜਿਹਨਾਂ ਨੇ ਹੈਂਡਓਵਰ ਕੀਤੇ ਉਹ ਵੀ ਜਿਹੜੀ ਉਸੇ ਬੰਦੀਆਂ ਆ ਉਹਨਾਂ ਕੈਰੀ ਕਰ ਲਈ ਪਰ ਇਸ ਚੀਜ਼ ਨੂੰ ਆਪਾਂ ਪ੍ਰੋਪਰਲੀ ਹੁਣ ਵੈਰੀਫਾਈ ਕਰ ਰਹੇ ਆ ਕਿਥੋਂ ਇਹ ਮਿਲੇ ਸੀ ਤੇ ਕੌਣ ਲੈ ਕੇ ਗਿਆ ਉਸ ਨੂੰ ਅਡੀ ਟੀਮਸ ਲੱਗੀਆਂ ਹੋਈਆਂ ਜਿੰਨੀਆਂ ਬੰਦੀਆਂ ਨਿਕਲਿਆ ਰੋਸ ਦੀ ਉਹਨੂੰ ਕੂੜੇ ਦੇ ਵਿੱਚ ਸੁਟਾ ਦਿੱਤਾ ਵਾਤੇ ਕੂੜੇ ਚ ਦੇਖੋ ਜੀ ਦੋ ਸਾਢੇ ਕੋਲ ਹਾਰ ਦਿੱਤੇ ਆਂ ਜਿਹੜਾ ਆਇਆ ਆਪਾਂ ਨੂੰ ਪਤਾ ਲੱਗੇਗਾ ਹੈ ਕਿ ਇਸ ਟਾਈਮ ਕੌਣ ਲੈ ਕੇ ਗਿਆ ਵਾ ਆਪਾਂ ਫਰਦਰ ਉਹਦੀ ਇਨਵੈਸਟੀਗੇਸ਼ਨ ਕਰਕੇ ਨੂੰ ਬਤਾ ਦੇ ਜੇ ਅਲਗੇ ਨਸਤੀ ਕਰ ਲੋ ਜੇ ਦਾ ਉਹ ਹੀ ਜੋ ਵੀ ਕਸੂਰ ਆ ਜੋ ਦੋਸ਼ੀ ਹੋਏਗਾ ਜੇ ਤਾਂ ਉਹ ਜੀ ਗੱਲ ਹੋਈ ਆ ਤੇ ਉਹਨੂੰ ਸਜ਼ਾ ਮ